ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਵੀਰ ਰਮਣੇ ਦੇ ਘਰੇ ਆਏ ਆ। ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ। ਰਾਏਕੋਟ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਵੀਰ ਰਮਣੇ ਦੇ ਜਾਇਜ਼ ਹੁੰਦੇ ਆ। ਜਿਹੜੇ ਭੈਣ ਭਰਾ ਪੁਰਾਣੇ ਸਮੇਂ ਦੇ ਆਪਣੇ ਨਾਲ ਜੁੜੇ ਆ, ਸਾਰੇ ਵੀਰ ਨੂੰ ਜਾਣਦੇ ਹੀ ਆ, ਕਿਉਂਕਿ ਰੈਗੂਲਰ ਹੀ ਆ ਇਸ ਘਰੋਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਵਿਖਾਉਣੀ ਆ। ਤਾਜੀ ਸੂਈ ਸਵਾਈ ਵੈੜ ਵੀ ਵਿਖਾਉਣੀ ਆ, HF ਨਸਲ ਦੀ ਵੈੜ ਵੀ ਹੈਗੀ ਆ, ਕਾਲੇ ਰੰਗ ਦੀ ਵੈੜ ਵੀ ਹੈਗੀ ਆ, ਕ੍ਰੋਸ ਰੰਗ ਦੀ ਵੈੜ ਵੀ ਹੈਗੀ ਆ, ਚਿੱਟੇ ਰੰਗ ਦੀ ਵੈੜ ਵੀ ਹੈਗੀ ਆ, ਜਰਸੀ ਵੈੜ ਵੀ ਹੈਗੀ ਆ, ਤਾਜੀ ਸੂਈ ਵੀ ਹੈਗੀ ਆ, ਤੋਕੜ ਵੀ ਹੈਗੀ ਆ, ਗੱਭਣ ਵੀ ਹੈਗੀ ਆ ਤੇ ਔਸਰ ਵੀ ਹੈਗੀ ਆ। ਸਾਰਾ ਮਾਲ ਹੀ ਸੇਲ ਹੈ, ਵਿਕਾਊ ਆ, ਬਿਲਕੁਲ ਜਾਇਜ਼ ਮੁੱਲ ਹੋਣਗੇ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਅੱਜ ਤਾਂ ਪਰ ਸਾਰੀ ਵੈਰਾਈਟੀ ਲਿਆਂਦੀ।
ਸਾਰੀ ਵੈਰਾਈਟੀ ਆ ਵੀਰੇ। ਵੀਰੇ, ਵੀਰ ਫੋਨ ਲਾਉਂਦਾ, ਕਹਿੰਦਾ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ? ਵੀਰ ਜੇ ਕਿਸੇ ਨੇ ਡੰਗਰ ਲੈਣਾ ਹੁੰਦਾ ਵੀਰੇ, ਊਂ ਵੀ ਸਿੰਪਲ ਫੋਨ ਕਰ ਲਿਆ ਕਰਨ, ਕਿਉਂਕਿ ਡੰਗਰ ਨਿੱਤ ਆਉਂਦੇ ਆ, ਥੋੜੀ ਤੇਜ਼ੀ ਕਰਕੇ ਡੰਗਰ ਨਾਲ ਦੀਆਂ ਵਿਕ ਜਾਂਦਾ ਗਾ।
ਮਾਲ ਆਈ ਜਾਂਦਾ।
ਹਾਂ, ਮਾਲ ਆਈ ਜਾਂਦਾ। ਅਗਲਾ ਕਹਿੰਦਾ ਵੀ ਇਹ ਵੀਡੀਓ ਕੌਣ ਪਤਾ ਕੰਮ ਕਰਨ ਨੂੰ ਹਟ ਕੇ ਆਊਗਾ।
ਠੀਕ ਹੈ।
ਡੰਗਰ ਹਰ ਰੋਜ਼ ਡੇਲੀ ਆਉਂਦੇ ਆ।
ਮਾਲ ਜੁੜਦਾ ਨਹੀਂ, ਜਾਣੀ ਕਿ ਆਈ ਜਾਂਦਾ, ਵਿਕੀ ਜਾਂਦਾ।
ਹਾਂ, ਮਾਲ ਇਕੱਠਾ ਨਹੀਂ ਹੁੰਦਾ।
ਸਹੀ ਆ। ਫੋਨ ਨੰਬਰ ਦੱਸ ਦੇ।
79732 33431।
ਕਿਹੜੇ ਪਾਸੋਂ ਲੱਗੀ?
ਇਧਰੋਂ ਲਾਏ ਨੇ ਵੀਰੇ।
ਕਿੰਨਵਾਂ ਸੂਆ ਚਿੱਟੀ ਵੱਛੀ ਦਾ?
ਇਹ ਵੀਰੇ ਦੂਜਾ ਸੂਆ ਗਾ। ਤੇ ਇਹਦੀ ਵੀਰੇ ਪਰਸੋਂ AI ਕਰਾਤੀ।
ਤੂੰ ਕਰਾਈ ਕਿ ਅਗਲਿਆਂ ਨੇ?
ਆਪਾਂ ਕਰਾਈਏ ਵੀਰੇ, ਰਹੇ ਨਾ ਰਹੇ ਉਹ ਰੱਬ ਜਾਣਦਾਗਾ। ਆਪਾਂ AI ਕਰਾਤੀ, ਬੋਲ ਪਈ ਸੀਗੀ ਆਪਣੇ ਕੋਲ ਆ ਕੇ।
ਠੀਕ ਆ।
ਹੁਣ ਵੀਰੇ ਦੁੱਧ ਦੇ ਥੱਲੇ ਕੰਡੇ ਵਾਲਾ 6 ਕਿਲੋ, ਮੈਂ 5 ਕਿਲੋ ਕਹਿ ਕੇ ਦਊਂਗਾ।
ਕਿੰਨੇ ਦੀ ਜਾਇਜ਼ ਆ ਮੁੱਲ? ਅਗਲਾ ਆਵੇ ਤੇ ਲੈ ਜੇ।
ਇਹ ਵੀਰੇ 16,000 ਦੀ ਦੇਣਾ ਬੱਸੀਆਂ ਆਪਾਂ। ਹੁਣ ਆਪਾਂ ਬੱਸੀ ਦਾ ਦੇਖ ਲਓ ਮੁੱਲ ਕੀ ਕਰਨਾਗਾ, ਉਹ ਦੁੱਧ ਵੀ ਨਹੀਂ ਦਿੰਦੀ, ਇਹ ਦੁੱਧ ਦਿੰਦੀ ਆ।
ਇਹ ਵੀ ਸਹੀ ਆ।
ਹਾਂ ਹਾਂ, ਆਪਦਾ ਖਰਚਾ ਦੇਣਾ।
ਇਹਨੇ ਸੈਲੋ ਸੈਲ ਖਰਚਾ ਆਪਦਾ ਦੇ ਵੀ ਜਾਣਾ। ਕੱਢੀਏ ਬਾਹਰ ਨੂੰ।
ਗਗਨੇ ਆਏ
ਦੋਸਤੋ, ਵੱਛੀਆਂ ਵਾਲਾ ਭਾਈ ਆ, ਇੱਧਰ ਅਫਸਰ ਵੈੜ ਖੜੀ ਆ। ਬਾਈ ਕਹਿੰਦਾ ਇਹਦਾ ਮੁੱਲ ਵੀ ਤੁਸੀਂ ਸੁਣ ਲਿਓ, ਇਹਦਾ ਮੁੱਲ ਉਹਦੇ ਨਾਲੋਂ ਦੁੱਗਣਾ ਕਰਨਾ। ਤੇ ਇਹਦੇ ਥੱਲੇ ਬਾਈ ਕਹਿੰਦਾ 6 ਕਿਲੋ ਦੁੱਧ ਵੀ ਹੈਗਾ ਇਹਦੇ।
ਬਾਕੀ ਵੀਰੇ ਕੋਈ ਬੰਦਾ ਹੱਥ ਨਾ ਲਾਵੇ ਥਣਾਂ ਨੂੰ, ਦੁੱਧ ਨੂੰ ਹੱਥ ਨਾ ਲਾਵੇ, ਮੇਰੀ ਜ਼ਿੰਮੇਵਾਰੀ ਆ।
ਠੀਕ ਹੈ। ਟੀਕਾ ਵੀ ਬਾਈ ਕਹਿੰਦਾ ਧਰਾਤਾ ਇਹਦੇ ਪਰਸੋਂ। ਬਾਈ ਕਹਿੰਦਾ ਹੀਟ 'ਚ ਆ ਗਈ ਸੀ ਪਰਸੋਂ, ਰਮਦੀ ਸੀ। ਆਪਾਂ ਬਾਈ ਕਹਿੰਦਾ ਇਹਦੀ AI ਕਰਾਤੀ ਆ। ਚਿੱਟੇ ਰੰਗ ਦੀ ਵੱਛੀ ਵਿੱਚ ਕਾਲੇ ਰੰਗ ਦੇ ਗਿਣਤੀ ਕਿਤੇ ਮੋਟੇ ਡੱਬ ਆ, ਜਿਆਦੇ ਚਿੱਟੇ ਰੰਗ ਦੀ ਵੱਛੀ ਆ। 6 ਕਿਲੋ ਦੁੱਧ ਆ, 5 ਕਿਲੋ ਮੰਨ ਲਿਆ ਅਗਲਾ। ਥਣਾਂ ਨੂੰ ਬਾਈ ਕਹਿੰਦਾ ਹੱਥ ਵੀ ਨਾ ਲਾਵੇ, ਚਵਾਈ ਇੱਕ ਨੰਬਰ, ਚਾਰਾਂ ਥਣਾਂ ਚੋਂ ਸੇਮ ਹੀ ਦੁੱਧ ਆਉਂਦਾ। ਐ ਨਹੀਂ ਕੋਈ ਕਿਸੇ ਥਣ 'ਚ ਦੁੱਧ ਬਾਹਲਾ ਆਈ ਜਾਂਦਾ, ਕਿਸੇ ਚ ਆਉਂਦਾ ਹੀ ਨਹੀਂ, ਉਹਦੀ ਵੀਰ ਕਹਿੰਦਾ ਆਪਣੀ ਗਾਰੰਟੀ।
ਬਾਕੀ ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ, ਆ ਵੀ ਗੱਲ ਆ।
ਠੀਕ ਹੈ, ਨਿਆਣਾ ਪਾਉਣਾ ਤਾਂ ਬਾਈ ਕਹਿੰਦਾ ਪਾਲੇ, ਨਹੀਂ ਪਾਉਣਾ ਤਾਂ ਤਾਂ ਵੀ ਕੋਈ ਚੱਕਰ ਨਹੀਂ।
ਲੈ ਹਾਂ, 16,000 ਦੇ ਦਾਂਗੇ ਵੀਰੇ।
16,000 ਦੀ ਦੇ ਦੇਣੀ ਆ, ਮਾਨਤਾਨ ਹੋ ਜੂ। 2 ਨੰਬਰ ਤੇ ਆ ਜਾ।
ਇਹ ਵੀਰੇ ਦੂਜਾ ਸੂਆ ਗਾ ਜਮਾ
ਇੱਕ ਗੱਲ ਹੋਰ ਆ, ਜੇ ਕਿਸੇ ਭੈਣ ਭਰਾ ਨੇ ਅਫਸਰ ਵੱਛੀ ਰੱਖਣੀ ਆ, ਅਫਸਰ ਵਹਿੜ ਲੈਣ ਨਾਲੋਂ ਆਹ ਵਹਿੜ ਲਈ ਚੰਗੀ ਆ।
ਉਹ ਵੀਰੇ 25 25 30 ਹਜ਼ਾਰ ਦੀਆਂ ਫੰਡਰਾਂ ਬੱਛੀਆਂ ਵਿਕੀ ਜਾਂਦੀਆਂ ਗਾ।
ਹਾਂ,
ਅੱਜ ਦੇ ਟਾਈਮ ਦੇ ਵਿੱਚ ਬਾਹਰ ਲਗਾ ਖੁੱਲਿਆ 25 25 30 ਹਜ਼ਾਰ ਫੰਡਰਾਂ ਬੱਛੀਆਂ ਵਿਕੀ ਜਾਂਦੀਆਂ, ਨਾਲੇ ਦੁੱਧ ਆ, ਉਹਨੇ ਵੀ ਕੀ ਪਤਾ ਕਦੋਂ ਰਹਿਣਾਗਾ।
ਨਾਲੇ ਇਹਦੇ ਥੱਲੇ ਦੁੱਧ ਹੈਗਾ, ਸਿਆਲੋ ਸਿਆਲ ਦੁੱਧ ਦੇਊਗੀ।
ਇਹ ਦੁੱਧ ਤਾਂ ਦਿੰਦੀ ਆ, ਤਾਂ ਖਰਚਾ ਕੱਢਦੀ ਆ।
ਹਾਂ, ਇਹ 2 ਨੰਬਰ ਤੇ ਆ ਜਾ।
ਇਹ ਵੀਰੇ ਦੂਜਾ ਸੂਆ ਜਰਸੀ ਆ, ਲੋਕਲ ਲਈ ਆ ਆਪਾਂ।
ਠੀਕ ਹੈ,
ਤੇ ਇਹਦਾ ਪਹਿਲੇ ਸੂਏ ਦੁੱਧ 14 ਕਿਲੋ ਦਿੱਤਾ ਗਾ ਵੀਰੇ, ਹਜੇ 10 ਦਿਨ ਬਾਕੀ ਪਏ ਆ।
ਕਿੰਨੇ ਦਿਨ ਲੈ? ਜਾਇਜ਼ ਜਿਹਾ ਮੁੱਲ ਇਹਦਾ ਵੀ, ਅਗਲਾ ਆਵੇ ਤੇ ਲੈ ਜੇ, ਵੋਟਾਂ ਦੇ ਦੇਣਾ, ਪਹਿਲੇ ਪਟਾਕੇ ਪਈ ਜਾਂਦੇ ਆ।
ਦੇ ਦਾਂ ਵੀਰੇ 40,000 ਦੀ।
40,000 ਦੀ
ਹਾਂ ਵੀਰੇ, ਦੁੱਧ ਦੇ ਦੂ 15 ਕਿਲੋ।
15 ਕਿਲੋ ਦੁੱਧ ਦੇ ਦੂ, 10 ਦਿਨਾਂ ਦੀ ਕੱਚੀ ਆ, ਲੋਕਲ ਵੱਛੀ ਆਪਦੇ ਗਵਾਂਢ ਪਿੰਡ ਚੋਂ ਬਾਈ ਕਹਿੰਦਾ ਲਈ ਆ। 40,000 ਦੀ ਬਾਈ ਕਹਿੰਦਾ ਦੇ ਦਿਆਂਗੇ। 15 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਜਰਸੀ ਨਸਲ ਦੀ ਵੈੜ।
ਬਾਕੀ ਵੀਰੇ ਕੁਆਲਿਟੀ ਦਿਖਾ ਦੇ।
ਹਾਂ, ਮੂੰਹ ਮੱਥੇ ਦੀ ਸੋਹਣੀ ਆ।
ਹਾਂ,
ਦੁੱਧ 15 ਕਿਲੋ ਬਾਈ ਦੱਸਦਾ ਪਿਆ ਜੂ, ਮੁੱਲ ਸਿਰਫ 40,000। ਕੱਲੀ ਕੱਚੀ ਕੱਚੀ ਆ, 10 ਦਿਨ, 8-10 ਦਿਨਾਂ ਤੇ ਬੰਬੂ ਲਾ ਕੇ ਸੂਣਾ ਇਹਨੇ, ਜਿੱਦਣ ਤਿਆਰ ਹੋ ਜਾਂਦੀ ਆ।
ਬਾਕੀ ਵੀਰੇ ਢਿੱਲਾਂ ਢੁੱਲਾਂ ਬਹੁਤ ਪਈਆਂ ਜੇ।
ਵਾਲ ਢਿੱਲਾਂ ਪਈਆਂ ਬਹੁਤ ਆ।
ਬਾਕੀ ਵੀਰੇ ਹੋਰ ਕੀ ਗੱਲ ਆ, ਜੇ ਕਿਸੇ ਨੇ ਮੰਗਾਉਣੀ ਹੋਵੇ ਤਿਆਰ ਦੀ ਵੀਡੀਓ ਨਾ ਆਪਣੀ ਉਹ ਵੀ ਹੈਗੀ ਆ ਪਿਛਲੇ ਸੂਏ ਵਾਲੀ, ਕਿਸੇ ਨੇ ਉਹ ਵੀ ਮੰਗਾਉਣੀ ਹੋਵੇ ਨਾ ਤਿਆਰ ਕਿੰਨੀ ਕੁ ਹੁੰਦੀ ਆ, ਉਹ ਵੀ ਆਪਾਂ ਭੇਜ ਦਾਂਗੇ ਬੰਦੇ ਨੂੰ ਪਰਸਨਲ।
ਪਿਛਲੇ ਸੂਏ ਵਾਲੀ। ਠੀਕ ਹੈ ਦੋਸਤੋ, ਪਿਛਲੇ ਸਾਲ ਦੀ ਗੱਭਣ ਵਹਿੜ ਦੀ ਬਾਈ ਕਹਿੰਦਾ ਆਪਣੇ ਕੋਲੇ ਵੀਡੀਓ ਹੈਗੀ ਆ, ਜੇ ਕਿਸੇ ਨੇ ਵੇਖਣੀ ਹੋਵੇ ਨਾ ਤਿਆਰ ਹੋ ਕੇ ਲੇਵਾ ਕਿਹੋ ਜਿਹਾ ਤਿਆਰ ਕਰਦੀ ਆ, ਵੀਡੀਓ ਹੈਗੀ ਆ, ਉਹ ਵੀ ਵੀਰ ਕਹਿੰਦਾ ਆਪਾਂ ਵਿਖਾ ਦਿਆਂਗੇ, WhatsApp ਤੇ ਸੈਂਡ ਕਰ ਦਿਆਂਗੇ ਜਿਹਨੇ ਮੰਗਾਉਣੀ ਹੋਊ।
ਸਾਰੇ ਢਿੱਲਾਂ ਢਿੱਲਾਂ ਪਈਆਂ ਵੀਰੇ ਸਾਰੀਆਂ।
ਕੱਲੀ ਕੱਚੀ ਕੱਚੀ ਆ, 40,000 ਦੀ ਵੀਰ ਕਹਿੰਦਾ ਦੇ ਦੇਣੀ ਆ। 8-10 ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਖਾਸ ਗੱਲ ਰਹੂ, ਜਰਸੀ ਆ ਕਿ ਦੁੱਧ ਮੱਝ ਵਰਗਾ ਆਊ ਜਮਾਂ ਚਿੱਟਾ, ਮੁੱਲ ਤੋਕੜ ਮੱਝ ਵਾਲਾ ਹੀ ਆ 40,000। ਫੰਡਰ ਮੱਝ ਆਉਂਦੀ ਆ, ਤੋਕੜ ਵੀ ਨਹੀਂ ਆਉਂਦੀ, ਕੱਲੀ ਪੂਛ ਵਾਲੀ ਆਉਂਦੀ 40,000 ਦੀ। ਤੇ 40,000 ਚੋਂ ਵੀਰ ਮਾਣ ਵੀ ਕਰ ਦੂ, ਤੇ ਦੁੱਧ ਦੇਣੇ ਲੱਖ ਰੁਪਏ ਦੀ ਮੱਝ ਦੇ ਬਰਾਬਰ ਪਿਆ ਦੇਣਾ। 3 ਨੰਬਰ ਤੇ ਆ ਜਾ ਰਮਣੇ, ਅਫਸਰ ਵੈੜ ਤੇ ਆ, ਪਹਿਲਾਂ ਇਹਦਾ ਮੁੱਲ ਦੱਸ।
ਇਹ ਵੀਰੇ ਫਾਰਮ ਚੋਂ ਬੱਸੀ ਲਈ ਆ, 115 ਨੰਬਰ ਟੋਕਨ ਹੈ ਇਹਦੇ ਵੀਰੇ।
ਠੀਕ ਹੈ,
ਤੇ ਵੀਰੇ ਆਪ ਹੈਗੇ ਸਟ੍ਰਕਚਰ ਦੀ, ਸਟੈਕਰ ਦੀ ਵੀਰੇ, ਮੈਂ ਨਾਮ ਭੁੱਲ ਜਾਂਦਾ ਗਾ, ਸਟੈਕਰ ਦੀ ਆ ਵੀਰੇ।
ਕਿਹਦੀ? ਠੀਕ ਹੈ,
ਜਿਹੜੀ ਵੀਰੇ ਇਹਦੀ ਮਾਂ ਸੀਗੀ ਉਹ 40 128 ਦੀ ਸੀ ਡੈਨਮਾਰਕ ਦੀ।
ਸਟ੍ਰਾਈਕਰ ਬੋਲ ਆ।
ਹਾਂ, ਸਟੈਕਰ। ਤੇ ਆ ਵੀਰੇ 40 128 ਹੈ ਇਹਦੀ ਮਾਂ ਜਿਹੜੀ, ਦੋ ਪੀੜ੍ਹੀਆਂ ਰਿਕਾਰਡ ਆਪਣੇ ਨੂੰ ਦਿੱਤਾ ਉਹਨਾਂ ਮਾਲਕਾਂ ਨੇ, ਫਾਰਮ ਚੋਂ ਲਈ ਆ ਵੀਰੇ।
ਠੀਕ ਠੀਕ ਹੈ।
ਤੇ ਇਹਦਾ ਵੀਰੇ ਜਨਮ ਹੋਇਆ 15/9/2023 ਦਾ।
ਅੱਛਾ, ਡੇਟ ਆਫ ਬਰਥ ਵੀ ਨਾਲ ਹੀ ਚੱਕੀ ਫਿਰਦਾ।
ਹਾਂ ਹਾਂ ਵੀਰੇ, ਸਾਰਾ ਕੁਝ ਉਹਨਾਂ ਲਿਖ ਕੇ ਦਿੱਤਾ ਵੀਰੇ ਫਾਰਮ ਵਾਲਿਆਂ ਨੇ।
ਠੀਕ ਹੈ,
ਤੇ ਮਾਂ ਦਾ ਦੁੱਧ ਸੀਗਾ ਵੀਰੇ 30 ਤੋਂ ਪਲੱਸ ਦਾ।
ਉਮਰ ਕਿੰਨੀ ਇਹਦੀ?
ਉਮਰ ਵੀਰੇ ਮੰਨ ਕੇ ਚਲੋ 11 ਕੁ ਮਹੀਨੇ ਬਣ ਗਈ।
ਠੀਕ ਹੈ, ਕੱਢੀਏ ਬਾਹਰ ਨੂੰ। ਜੈ ਜੈ ਮੁੱਲ ਦੱਸ ਦੇ ਰਮਣੇ ਪਹਿਲਾਂ।
ਮੁੱਲ ਵੀਰੇ 23,000 ਰੁਪਏ ਦਾ।
23,000 ਦੀ ਦੇ ਦੇਣੀ ਆ। ਦੋਵਾਂ ਪੀੜ੍ਹੀਆਂ ਦਾ ਬਾਈ ਕਹਿੰਦਾ ਆਪਣੇ ਕੋਲੇ ਰਿਕਾਰਡ ਹੈਗਾ, ਫਾਰਮ ਚੋਂ ਵੱਛੀ ਲਈ ਆ। 11 ਮਹੀਨੇ ਵੀਰ ਕਹਿੰਦਾ ਇਹਦੀ ਉਮਰ ਹੈ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ। ਲਿਓਟੀ ਵੇਖੋ ਤੁਸੀਂ, ਗੱਭਣ ਵਹਿੜਾਂ ਵਾਂਗੂ ਵਿਖਾਉਂਦੀ ਆ, ਕੋਈ ਇਹਦੀ AI ਨਹੀਂ ਹੋਈ ਹਜੇ।
ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ, ਜਾਤ ਬਰੀਡ ਬਹੁਤ ਹੈ, ਵਜਨ ਵੀ ਫੁੱਲ ਹੈ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਹੈਵੀ ਬੋਡੀ weight ਵਾਲੀ ਨਵਾਂ ਆਣ ਵੱਛੀ।
ਇਹੋ ਜਿਹੀਆਂ ਬੱਸੀਆਂ ਬਣਦੀਆਂ ਵੀਰੇ ਲੱਖ ਸਵਾ ਲੱਖ ਦੀਆਂ।
ਹਾਂ ਦੋਸਤੋ, ਇਹ ਵੀ ਗੱਲ ਰਮਣੇ ਦੀ ਸਹੀ ਆ, ਬਾਈ ਕਹਿੰਦਾ ਇਹੋ ਜਿਹੀਆਂ ਵੱਛੀਆਂ ਤਿਆਰ ਹੋ ਕੇ ਲੱਖ ਸਵਾ ਲੱਖ ਦੀਆਂ ਵਿਕਦੀਆਂ। ਅੱਜ ਦਾ ਮੁੱਲ 23,000, ਵਿੱਚੋਂ ਮਾਣ ਹੋ ਜੂ। ਤੇ ਕਈ 30-30 ਹਜ਼ਾਰ ਦੀਆਂ ਪਹਿਲਾਂ ਵਹਿੜਾਂ ਵੀ ਵਿਕੀ ਜਾਂਦੀਆਂ, ਤੇ ਇੱਕ ਪਾਸੇ ਜਿੱਦਣ ਇਹ ਤਿਆਰ ਹੋ ਗਈ ਲੱਖ ਸਵਾ ਲੱਖ ਰੁਪਈਏ ਦੀ ਵਹਿੜ ਹੈ।
ਦੰਦ ਨਹੀਂ ਵੀਰੇ ਦਿਖਾਉਣੇ?
ਲੋੜ ਹੀ ਨਹੀਂ ਦੰਦ, ਅਗਲਾ ਆਪੇ ਵੇਖ ਲਓ। ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ, ਸਾਰਾ ਰਿਕਾਰਡ ਹੈਗਾ। ਸਟ੍ਰਾਈਕਰ ਬੁੱਲ ਦੀ ਧੀ ਹੈ। ਮਾਂ ਦਾ ਦੁੱਧ ਕਿੰਨਾ ਦੱਸਿਆ?
30 ਤੋਂ ਪਲੱਸ ਦਾ ਵੀਰੇ।
30 ਪਲੱਸ ਇਹਦੀ ਮਾਂ ਦਾ ਦੁੱਧ ਹੈ।
ਵੀਰੇ ਝੋਲੀ ਦੇ ਮਾਰ ਦੋ ਹੁਣੀ ਦੇਖ ਲਓ, ਗੱਭਣਾ ਬੜਾ ਨਹੀਂ ਹੁੰਦੀ ਆ। ਲਓ,
ਹਜੇ ਕੋਈ ਇਹ ਹੀਟ 'ਚ ਨਹੀਂ ਆਈ, ਕੋਈ AI ਨਹੀਂ ਕਰਾਈ। ਹਾਂ, ਚਾਰ ਹੀ ਥਣ ਆ।
ਚਾਰ ਹੀ ਥਣ ਆ ਵੀਰੇ।
ਛੱਡ ਮਾੜੀ ਲਿਓਟੀ ਤਾਂ ਵਿਖਾਈ ਗਈ। ਆਹ ਲਿਓਟੀ ਵੇਖੋ, ਗੱਭਣ ਵਹਿੜਾਂ ਵਾਂਗੂ ਵਿਖਾਉਂਦੀ ਆ। ਗੁੱਦੀ ਪੂਰੀ ਪੱਟੀ ਵੀ ਆ। 23,000 ਚੋਂ ਵੀਰ ਥੋੜਾ ਘਣਾ ਛੋਟਾ ਜਿਹਾ ਮਾਨ ਤਾਨ ਕਰ ਦੂਗਾ। ਗਰੋਥ ਬਹੁਤ ਚੰਗੀ ਆ, ਸੀਮਨ ਲੈਣ ਨੂੰ ਬਿਲਕੁਲ ਤਿਆਰ ਆ, ਕਾਬਲ ਆ, ਕਿਉਂਕਿ ਕੱਦ ਵੀ ਪੂਰਾ, ਵਜਨ ਵੀ ਬਹੁਤ ਹੈ। ਹੋ ਸਕਦਾ ਤੁਹਾਡੇ ਘਰੇ ਜਾਂਦੀ ਹੀਟ ਕੱਢਿਆ ਵੇ ਉਹ, ਨਹੀਂ ਤਾਂ ਕੋਈ ਇੱਕ ਅੱਧਾ ਪਾਊਡਰ ਦਾ ਪੈਕਟ ਜਾਂ ਦੇ ਦਿਓ ਇਹਨੂੰ। ਇਹ ਕਿਹੜਾ ਕੋਈ ਫਰਾਕ ਵਾਲਾ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ ਆ। ਇੱਕ ਪਾਊਡਰ ਦਾ ਪੈਕਟ ਦੇ ਦਾ ਹੋਰ 15-20 ਦਿਨਾਂ 'ਚ ਇਹਨੇ ਹੀਟ 'ਚ ਆ ਜਾਣਾ।
ਜਿੱਥੇ ਵੀਰੇ ਮੇਰਾ ਆਈਡੀਆ ਗਾ, ਮੇਰਾ ਆਈਡੀਆ ਗਾ, ਬੰਦਾ ਦੋ ਕੁ ਬੋਰੀਆਂ ਚਾਰ ਦੇਵੇ ਨਾ, ਫਿਰ ਸਵਾਦ ਆ ਜਾਵੇ।
ਹਾਂ ਹਾਂ, ਨਾਲੇ ਰੁੱਤ ਵਧੀਆ ਜਸੂਗੀ।
ਹਾਂ, ਜਿੱਥੇ ਮੇਰਾ ਆਈਡੀਆ, ਬਾਕੀ ਅਗਲੇ ਦੀ ਮਰਜ਼ੀ ਹੈ ਜਿਹਨੇ ਪੈਸੇ ਲਾਉਣੇ ਆ, ਅਗਲਾ ਆਪਦੀ ਦੇਖੇ, ਪਰ ਜੇ ਆਪਣੇ ਮਗਰ ਚੱਲੂ 2 ਮਹੀਨੇ ਰੁਕ ਜਾਵੇ।
ਹਾਂ ਹਾਂ ਹਾਂ, 2 ਮਹੀਨੇ ਰੁਕ ਜੇ, ਸਾਰੀ ਗਰਮੀ ਲੰਘਾ ਕੇ ਸੂਗੀ ਫਿਰ।
ਹਾਂ ਹਾਂ, ਜੇ ਬੰਦਾ ਪਹਿਲੇ ਮਹੀਨੇ ਲਵਾਵੇ ਟੀਕਾ ਆ, ਨੌਵੇਂ ਮਹੀਨੇ ਆ ਕੇ ਮੁੜ ਕੇ ਵਧੀਆ ਮੌਸਮ ਹੋ ਜਾਂਦਾ ਫਿਰ ਨਹੀਂ।
ਇਹ ਵੀ ਗੱਲ ਸਹੀ ਆ। ਹਾਂ, ਬਾਜ਼ਾਰ 'ਚ ਵੀ ਪਟਾਕੇ ਪੈਣ ਲੱਗ ਪੈਂਦੇ, ਜਿਵੇਂ ਹੁਣ ਪੰਚਾਇਤੀ ਚੋਣਾਂ 'ਚ ਪੈਂਦੇ ਆ।
ਹਾਂ, ਬਿਆਜ ਪਟਾਕੇ। ਹਾਂ ਹਾਂ ਵੀਰੇ,
ਉਸ ਤੇ ਸਹੀ ਗੱਲ ਆ, ਨੌਵੇਂ ਕੁ ਮਹੀਨੇ ਵੈੜ ਸੂਵੇ।
ਵੀਰੇ ਮੈਂ ਆਪਦੀਆਂ ਵਹਿੜਾਂ ਨੇ ਹੁੰਦੀਆਂ ਸਾਰੀਆਂ 12ਵੇਂ ਮਹੀਨੇ ਟੀਕੇ ਭਰਾਉਣਾ ਗਾ, 12ਵੇਂ ਜਾਂ ਪਹਿਲੇ,
ਠੀਕ ਹੈ, ਆਹੋ ਸਹੀ ਆ।
ਜਾਂ ਉਹਨੂੰ ਮੱਸਰ ਮੁੱਸਰ ਮਰ ਜਾਂਦਾ ਗਾ।
ਇਹਦਾ ਕਿੰਨਵਾਂ ਸੂਆ?
ਇਹਦਾ ਵੀਰੇ ਦੂਜਾ ਸੂਆ ਗਾ।
ਹਾਂ,
ਲੈ ਦੰਦੋਂ ਕਿ ਮੈਂ ਚੌਕੇ ਸੀ ਕੀ ਛੇ ਦੰਦ ਆ ਵੀਰੇ ਮੂੰਹ ਦੇ ਵਿੱਚੋਂ।
ਛਿੱਗੀ
ਹਾਂ, ਸਿੱਗੀ ਵੀਰੇ ਨੇ ਪਹਿਲੇ ਸੂਏ 16 ਕਿਲੋ ਦਿੱਤਾ ਗਾ ਪਲੂਣ ਨੇ, ਐਤਕੀ ਵੀਰੇ ਦੇ ਦੂ 17 18 ਕਿਲੋ।
ਪਲੂਨ ਨੇ। ਦਿਨ ਦਿਨ ਕਿੰਨੇ ਲੈ ਜੂ?
ਦਿਨ ਵੀਰੇ ਹਫਤਾ ਬਾਕੀ ਪਿਆ ਦਾ ਪੂਰਾ।
ਇਹਦਾ ਵੀ ਛੋਟਾ ਜਿਹਾ ਭਾਅ ਦੱਸ ਦੇ, ਮੱਛੀ ਸੋਹਣੀ ਆ, ਭਾਅ ਛੋਟਾ ਹੈ।
ਬਸੀ ਵਜਨ ਵੁਜਨ ਬਹੁਤ ਆ ਵੀਰੇ, 50 ਹੀ ਦੇ ਦਾਂਗੇ।
ਹਾਂ ਠੀਕ ਆ, 17-18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, 50,000 ਦੀ ਦੇ ਦੂੰ ਬਾਈ ਕਹਿੰਦਾ, ਹਫਤੇ ਦੀ ਕੱਚੀ ਹੈ।
ਵੀਰੇ ਬੰਦਾ ਜਿੱਥੋਂ ਮਰਜ਼ੀ ਤਸੱਲੀ ਕਰਕੇ ਆਵੇ, ਰੇਟ ਦੀ ਫੇਰ ਆਵੇ ਆਪਣੇ ਕੋਲ, ਕਿਉਂਕਿ ਐਸਾ ਪੋਜੀਸ਼ਨ ਐਸੀ ਚੱਲ ਰਹੀ ਆ, ਅਗਲਾ ਲੰਡਰਾਂ ਲੱਖ ਲੱਖ ਮੁੱਲ ਕਰੀ ਜਾਂਦਾ।
ਠੀਕ ਹੈ, ਹਾਂ ਇਹ ਤਾਂ ਗੱਲ ਹੈ ਦੋਸਤੋ, ਬਾਜ਼ਾਰ ਹੁਣ ਇਹ ਦੁਗਾ ਤੇਜ਼ੀ ਫੜਦਾ ਜਾਣਾ, ਭਾਵਾਂ ਗਾਂ ਲੈ ਲਓ, ਭਾਵਾਂ ਵਹਿੜ ਲੈ ਲਓ, ਭਾਵਾਂ ਗਾਂ ਲੈ ਲਓ, ਕਿਉਂਕਿ ਇਦੂ ਬਾਅਦ ਚ ਤਾਂ ਫਿਰ ਤੁਹਾਨੂੰ ਪਤਾ ਹੀ ਆ, ਹੁਣ ਰੁੱਤ ਡੱਬੀਆਂ ਵਹਿੜਾਂ ਦੀ ਆ ਚੱਲੀ ਆ, ਅਮਰੀਕਣਾ ਵਹਿੜਾਂ ਦੀ ਆ ਚੱਲੀ ਆ।
ਉਹ ਕੁੱਤੇ ਡਰ ਗਈ।
ਤੇ ਬਾਜ਼ਾਰ ਨੇ ਫੁੱਲ ਹੀ ਤੇਜ਼ ਹੋ ਜਾਣਾ ਆ। ਹਜੇ 10 ਕੁ ਦਿਨ ਥੋੜਾ ਜਿਹਾ ਦਰਮਿਆਨਾ ਜਿਹਾ ਬਾਜ਼ਾਰ ਰਹੂਗਾ, ਉਦੋਂ ਗਾਂਹ ਤਾਂ ਆ ਕੇ ਫਿਰ ਤੁਹਾਨੂੰ ਵੀ ਪਤਾ ਮਾੜੀ ਤੋਂ ਮਾੜੀ ਵੈੜ ਵੀ ਚੰਗੇ ਪੈਸਿਆਂ 'ਚ ਵਿਕਣ ਲੱਗ ਪੈਂਦੀ ਹੈ, ਕਿਉਂਕਿ ਜਾਨਵਰ ਨਿਕਲਦਾ ਬਹੁਤ ਘੱਟ ਆ। ਦੋਸਤੋ, ਥੋੜਾ ਜਿਹਾ ਉਧਰ ਸਾਹਮਣੇ ਵੀਰ ਦੇ ਕੁੱਤੇ ਆ, ਕੁੱਤਿਆਂ ਤੋਂ ਬਾਈ ਕਹਿੰਦਾ ਡਰਦੀ ਆ, ਸੀਲ ਬਹੁਤ ਆ।
ਕੁੱਤੇ ਕੁੱਤੇ ਡਰਦੀ ਆ ਵੀਰੇ। ਆਪਾਂ ਹੱਥ ਫੇਰ ਕੇ ਦਿਖਾ ਦੇ।
ਹੱਥ ਫੇਰ ਕੇ ਉਹ ਤਾਂ ਬਾਈ ਕਹਿੰਦਾ ਆਪਾਂ ਲੇਵੇ ਤੇ ਤੁਹਾਨੂੰ ਮਾਰ ਕੇ ਵਿਖਾ ਦਿਆਂਗੇ ਥਣਾਂ ਤੇ ਹੱਥ। ਹਫਤੇ ਦੀ ਕੱਚੀ ਆ, ਵਜਨ ਬਹੁਤ ਆ, ਕਾਲੇ ਰੰਗ ਦੀ ਵੈੜ, ਮੱਝਾਂ ਵਰਗਾ ਪਿੱਠ ਪੁੜਾ ਆ। ਸੀਲ ਵੇਖ ਲਓ ਤੁਸੀਂ, ਐਵੇਂ ਕੋਈ ਗਰਮ ਨਾ ਮੰਨਿਓ, ਤਾਂ ਕੁੱਤਿਆਂ ਤੋਂ ਕਰਦੀ ਆ।
ਕੁੱਤੇ ਡਰਦੀ ਆ ਵੀਰੇ, ਹੋਰ ਕੋਈ ਗੱਲ ਨਹੀਂ ਹੈਗਾ, ਕਿਉਂਕਿ ਅੱਜ ਆਈ ਹੋਈ ਨਾ ਵੀਰੇ, ਹੁਣੇ ਆਈ ਹੋਈ ਆ ਵੈੜ, ਸਵੇਰੇ ਹੀ ਆਈ ਆ ਵੀਰੇ ਅੱਜ।
ਹਾਂ ਹਾਂ ਵੀ ਵੀਰ ਨੇ ਹੱਥ ਮਾਰਿਆ। ਠੀਕ ਹੈ, ਜਾਇਜ਼ ਜਿਹਾ ਮੁੱਲ 50,000, 50,000 ਦੀ ਬਾਈ ਕਹਿੰਦਾ ਦੇ ਦਿਆਂਗੇ, ਜਿਹਦੇ ਪਸੰਦ ਆਊ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ।
50,000 ਰੁਪਇਆ ਵੀਰੇ। ਬਾਕੀ ਵੀ ਵਜਨ ਵਜੂਦ ਬਹੁਤ ਆ ਬੱਚੀ ਕੋਲ।
ਹਾਂ, ਵਜਨ ਵੁਜਨ ਬਹੁਤ ਆ, ਕੋਈ ਹੱਡ ਜੇ ਨਹੀਂ ਦੀ ਤੇ ਮਰੀ ਅੰਬੀ ਜੀ ਨਹੀਂ, ਪੂਰੀ ਭਾਰੀ ਆ। ਚਾਰ ਵਹਿੜਾਂ ਵਿਖਾਤੀਆਂ ਤੁਹਾਨੂੰ, 5 ਨੰਬਰ ਤੇ ਇੱਕ ਇੱਧਰ ਵੱਡੀ ਕਾਲੀ ਵਹਿੜ ਖੜੀ ਆ, ਕਿੰਨਵਾਂ ਸੂਆ?
ਇਹ ਵੀ ਵੀਰੇ ਦੂਜਾ ਸੂਆ ਗਾ, ਮੂੰਹੋਂ ਇਹਨੇ ਵੀ ਛੇ ਦੰਦ ਆ, ਇਹ ਵੀ ਮੂੰਹੋਂ ਵੀਰੇ ਛੇ ਦੰਦ ਆ, ਛਿੱਗੀ ਆ ਵੀਰੇ।
ਛਿੱਗੀ।
ਅਗਲਾ ਵੀਰੇ ਹਾਈਟ ਦਾ ਅੰਦਾਜ਼ਾ ਕਰ ਲਿਓ, 5 ਫੁੱਟ ਤੋਂ ਪਲੱਸ ਹਾਈਟ ਹੋਊ ਬੱਚੀ ਦੀ।
ਵੀਰੇ ਕਿੰਨੇ ਕੁ ਦਿਨ ਲੈ ਜੂ?
ਇਹਦਾ ਵੀਰੇ ਹਫਤਾ ਪਿਆਗਾ, ਇੱਕ ਹਫਤਾ।
ਇੱਕ ਹਫ਼ਤਾ। ਕਿੰਨਾ ਕੁ ਦੁੱਧ ਪਿਆ ਜੂ?
ਇਹਦਾ ਵੀਰੇ ਦੁੱਧ ਦਾ ਪਹਿਲੇ ਸੂਏ 23 ਕਿਲੋ ਰਿਕਾਰਡ ਰਿਹਾ ਗਾ, ਐਤਕੀ 25 ਤੋਂ ਪਲੱਸ ਚੱਲੂ।
ਠੀਕ ਹੈ, ਵਹਿੜ ਤਾਂ ਚੰਗੀ ਹੈ।
ਹਾਂ ਵੀਰੇ, ਬੈੜ ਵੱਡੀ ਬੁੱਢੀ ਬਹੁਤ ਆ।
ਜਾਇਜ਼ ਜਿਹਾ ਮੁੱਲ,
ਇਹਦਾ ਵੀਰੇ ਮੁੱਲ 73,000 ਰੁਪਇਆ, ਮਾਨਤਾਨ ਹੋ ਜੂਗਾ।
ਮਾਨਤਾਨ ਹੋ ਜੂ। ਦੋਸਤੋ 23 ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਪਹਿਲਾਂ ਨੇ ਦਿੱਤਾ, 25 ਪਲੱਸ ਬਾਈ ਦੱਸਦਾ ਦੁੱਧ ਪਿਆਊ। ਵੱਡੀ ਵਹਿੜ ਆ, ਬਲੈਕ ਕਲਰ ਆ, ਸੋਹਣੀ ਸੋਹਣੀ ਬਹੁਤ ਆ।
ਤੋਰ ਕੇ ਦਿਖਾਉਣੇ ਆ,
ਤੋਰ ਕੇ ਵਿਖਾ ਦਈਏ ਥੋੜੀ ਜੀ।
ਇੱਥੇ ਦਿਖਾ ਦੇ ਵੀਰੇ।
ਹਾਂ, ਇੱਥੇ ਤੋਰ ਦੋ, ਬਹੁਤ ਥਾਂ। ਦੋਸਤੋ ਹਾਈਟ ਵੇਖ ਲਓ, ਫੁੱਲ ਹੀ ਆ। ਵੀ ਰਵਣੇ ਦਾ ਕੱਦ ਵੀ 6.25 ਫੁੱਟ ਦੇ। ਰਵਣੇ ਤੇਰਾ ਕੱਦ ਕਿੰਨਾ?
6 3 ਵੀਰੇ,
6 ਫੁੱਟ 3 ਇੰਚ। ਤੇ ਰਵਣੇ ਦੇ ਬਰਾਬਰ ਮੋਢੇ ਨੂੰ ਟੱਚ ਕਰਦੀ ਵਹਿੜ, ਵਹਿੜ ਪੂਰੀ ਵੱਡੀ ਆ। ਬਾਕੀ ਜੇ ਇੱਥੇ ਕਿਤੇ 5.5 ਫੁੱਟ ਦਾ ਬੰਦਾ ਤੋਰ ਕੇ ਵਿਖਾਉਂਦਾ ਹੁੰਦਾ, ਉਹਦੇ ਤਾਂ ਮੋਢੇ ਤੋਂ ਸਿਰ ਤੋਂ ਹੀ ਤਾਂ ਜਾਣਾ ਸੀ ਉਹਨੇ, ਕਿਉਂਕਿ ਵਹਿੜ ਪੂਰੀ ਡਬਲ ਆ, ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ।
ਫਾਰਮ ਚੋਂ ਹੀ ਆਈ ਆ ਵੀਰੇ।
ਅੱਛਾ,
ਹਾਂ ਵੀਰੇ, ਆਪਾਂ ਕਿਹਾ ਨਹੀਂਗਾ, ਫਾਰਮ ਚੋਂ ਹੀ ਆਈ ਆ। ਅਗਲੇ ਨੇ ਜਿਹਨੇ ਜੱਜਮੈਂਟ ਕਰਨੀ ਉਹਨੇ ਕਰ ਹੀ ਲੈਣੀ ਹੈ।
ਸਹੀ ਆ। 25 ਲੀਟਰ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ, 23 ਲੀਟਰ ਦੁੱਧ ਦਿੱਤਾ ਇਹਨੇ ਪਹਿਲਾਂ ਨੇ, ਹਫਤੇ ਦੀ ਕੱਚੀ ਆ।
ਬਾਕੀ ਵੀਰੇ ਐਂ ਆ, ਬੱਚੀ ਟੈਰੀ ਘਾਟ ਹੀ ਆ, ਤੁਹਾਨੂੰ ਪਤਾ ਨਹੀਂ ਦੁੱਧ ਵਾਲੀਆਂ ਵਹਿੜਾਂ ਹੁੰਦੀਆਂ, ਉਹ ਨਹੀਂ ਰਾਜੀ ਹੁੰਦੀਆਂ।
ਹਾਂ,
ਬਰੀਕ ਆ ਵੀਰੇ ਚਾਰੇ ਪਾਸੋਂ ਬੱਚੀ, 100 ਤੋਂ 100 ਆ। ਲਓ
73,000 ਦੀ ਬਾਈ ਕਹਿੰਦਾ ਦੇ ਦੇਣੀ ਆ। ਰਬੜ ਵਾਂਗੂ ਹਵਾਨਾ ਵਾਧਾ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਹਫਤੇ ਦੀ ਕੱਚੀ ਆ।
ਬਾਕੀ ਵੀਰੇ ਛੇ ਡੰਗਰ ਆਪਣੇ, ਕਿਸੇ ਦੇ ਫੋੜ ਸਾਂਗ ਨਹੀਂ ਛੇਆਂ ਦੀ।
ਹਾਂ, 6 ਦੇ 6 ਨਾ ਕੀ ਥਣ ਭਾਂਡੇ ਦੇ ਸਾਫ ਸੁਥਰੇ ਆ, ਪੂਰੀ ਭਾਰੀ ਫੁੱਲ ਵਜਨ ਵਾਲੀ ਵੱਡੀ ਵਹਿੜ। 23 ਲੀਟਰ ਦੁੱਧ ਪਹਿਲਣ ਪਿਆ ਗਈ, ਬਾਈ ਕਹਿੰਦਾ 25 ਲੀਟਰ ਵਾਂਗੂ ਦੁੱਧ ਪਿਆ ਜੂ। ਕੱਦ ਫੁੱਲ ਹੀ ਆ, ਵਜਨ ਬਹੁਤ ਆ।
ਜੇ ਵੀਰੇ ਇਹਨੇ ਨਾ ਦਿੱਤਾ ਫਿਰ ਦੇਣਾ ਵੀ ਹੈ ਨਹੀਂ ਕਿਸੇ ਨੇ।
ਹਾਂ, ਇਹ ਵੀ ਗੱਲ ਸਹੀ ਆ। ਬਾਕੀ ਦੋਸਤੋ ਜੇ ਏਡੀ ਵਹਿੜ 23 ਕਿਲੋ 25 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਇੱਕ ਇਹਦਾ ਡੱਬੀ ਵਹਿੜ ਤਾਜੀ ਸੂਈ ਸਵਾਈ, ਇਹ ਵੀ ਵਹਿੜ ਵੱਡੀ ਆ।
ਕਿੰਨਵਾਂ ਸੂਆ ਰਵਣੇ?
ਇਹ ਵੀਰੇ ਦੂਜਾ ਸੂਆ ਹੀ ਆ ਇਹ। ਇਹ ਰਾਤ ਸੂਈ ਆ ਵੀਰੇ।
ਠੀਕ ਹੈ।
ਜੇਰ ਵੀ ਪ੍ਰੋਪਰ ਪੈ ਗਈ, ਆਪਣੀ ਵੀਡੀਓ ਵੀ ਹੈਗੀ ਆ ਜੇਰ ਦੀ। ਤੇ ਮਗਰ ਇਹਦੇ ਬੱਚਾ ਗਾ।
ਕਿੰਨਾ ਕੁ ਦੁੱਧ ਪਿਆ ਜੀ ਰਵਣੇ?
ਵੀਰੇ ਦੁੱਧ ਬੱਸੀ ਇਹਦਾ ਦਿੱਤਾ 19 ਕਿਲੋ ਪਹਿਲੇ ਸੂਏ।
ਠੀਕ ਹੈ।
ਐਤਕੀ 20 ਤੋਂ ਬਾਹਰ ਜਾਊਗੀ, ਕੋਈ ਮੌਸਮ ਚੰਗਾ ਗਾ।
ਸਹੀ ਹੈ ਦੋਸਤੋ, ਰਾਤ ਹੀ ਸੂਈ ਹੈ, ਜੇਰ ਬਾਈ ਕਹਿੰਦਾ ਪੈ ਗਈ ਹੈ, ਬੱਚਾ ਮਗਰ ਇਹਦੇ ਵੱਛਾ, ਕੱਦ ਕਾਠ ਵੱਡਾ ਹੀ ਆ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, HF ਨਸਲ ਦੀ ਡੱਬੀ ਵੱਛੀ, ਫਿਟਿੰਗ ਵਾਲਾ ਹਵਾਨਾ, ਥਣ ਇਹਦੇ ਵੀ ਚਾਰ ਹੀ ਆ, ਕੋਈ ਵਾਧੂ ਫੋੜ ਛਾਂਗ ਹੈ ਨਹੀਂ। ਹਵਾਨਾ ਇਹਦਾ ਹੀ ਲੈਫਟ ਰਾਈਟ ਦੋਨੀ ਸਾਈਡ ਹੀ ਬਰੀਕ ਬਰੀਕ ਵੇਨ ਚ ਨਾਲ ਭਰਿਆ ਪਿਆ।
ਵੀਰੇ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ।
ਆਹ ਵੇਖੋ ਵੇਨ ਚ ਤੁਸੀਂ, ਬਾਈ ਕਹਿੰਦਾ ਨਕਸ਼ਾ ਬਣਿਆ ਪਿਆ ਇੰਡੀਆ ਦਾ। ਹਵਾਨਾ ਸੋਹਣਾ, ਕੰਪੈਕਟ ਅਡਰ ਦੀ ਆ।
ਆਪਾਂ ਵੀਰੇ ਐਵੇਂ ਕਹਿਣ ਨੂੰ ਕਹਿੰਦੇ 8 ਕਿਲੋ ਚੋਲਿਆ, 9 ਕਿਲੋ ਚੋਲਿਆ, ਆਪਾਂ ਝੂਠ ਬੋਲ ਕੇ ਵਿੱਚ। ਅੱਗੇ ਵੀ ਮੈਂ ਵੀਡੀਓ 2.5 ਕਿਲੋ ਕਹਿ ਕੇ ਦਿੱਤੀ ਸੀਗੀ, ਇਹਦਾ ਮੈਂ 4 4.5 ਕਿਲੋ ਚੋਇਆਗਾ।
ਹਾਂ, ਠੀਕ ਆ। ਸੁਬਾਹ।
ਹਾਂ ਸੁਬਾਹ। ਐਵੇਂ ਮੈਂ ਕਹੀ ਜਾਵਾਂ ਮੈਂ ਇਹਦਾ 9 ਕਿਲੋ ਚੋਲਿਆ ਜੀ, 10 ਕਿਲੋ ਚੋਲਿਆ, ਆਪਾਂ ਉਹ ਕੰਮ ਨਹੀਂ ਕਰਨਾ।
ਸਹੀ ਹੈ।
ਇਹ ਸਾਡਾ ਅੰਦਾਜ਼ਾ ਹੁੰਦਾ, ਜਿਹੜਾ ਡੰਗਰ ਦੁੱਧ ਬੋਲਾ ਘੱਟ ਕੱਢੇ ਉਹ ਦੁੱਧ ਨੂੰ ਵਧੀਆ ਹੀ ਨਿਕਲਦਾ ਗਾ।
ਸਹੀ ਹੈ।
ਬਾਕੀ ਹਰੇਕ ਦੀ ਆਪੋ ਆਪਣੀ ਜੱਜਮੈਂਟ ਆ, ਜਿਹਨੇ ਪੈਸੇ ਲਾਉਣੇ ਆ, ਆਪੋ ਆਪਣਾ ਹਿਸਾਬ ਆ।
ਆ ਆਪੋ ਆਪਣਾ। ਦੋਸਤੋ ਸੁਬਾਹ ਵੀਰ ਦੱਸਦਾ ਪਹਿਲੀ ਚਵਾਈ ਚ 4 4.5 ਕਿਲੋ ਮੈਂ ਕਹਿੰਦਾ ਬੌਲੀ ਕੱਢੀ ਆ। ਥਣ ਹੱਥੀ ਚਵਾਈ ਵਾਲਿਆ ਭਾਵੇਂ ਹੱਥੀ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਮੁੱਲ ਰਵਣੇ ਜਾਇਜ਼ ਆ ਬਾਈ।
ਇਹ ਵੀਰੇ ਦੇ ਲੈਣ 68,000 ਦੀ, ਜੈਸ ਔਰ ਨੋ, ਮਾਨਤਾ ਨਹੀਂ ਹੋਣਾ।
68,000। ਲੈ ਆਈ ਇੱਕ ਭਾਗ ਗੇੜਾ ਇੱਥੋਂ ਦੀ ਕਢਾਈ।
ਐਵੇਂ ਵੀਰੇ ਆਪਾਂ ਮੁੱਲ 75 80 ਕਰੀ ਜਾਈਏ, ਫਾਇਦਾ ਕੀ ਆ?
ਹਾਂ,
ਨਾਲੇ ਅਗਲੇ ਟਾਈਮ ਖਰਾਬ ਹੋਊ, ਨਾਲੇ ਆਪਦਾ ਟਾਈਮ ਖਰਾਬ ਹੋਊ।
ਸਹੀ ਹੈ ਦੋਸਤੋ, ਬਾਈ ਕਹਿੰਦਾ ਐਵੇਂ 75 80 ਹਜ਼ਾਰ ਮੁੱਲ ਕਰੀ ਜਾਈਏ, ਨਾਲੇ ਅਗਲੇ ਦਾ ਟਾਈਮ ਖਰਾਬ ਹੋਊ, ਨਾਲੇ ਆਪਦਾ ਆਊ। 68,000 ਦੀ ਦੇ ਦੇਣੀ ਆ, 2 ਘੱਟ 70।
ਗਗਨੇ ਆ ਥੋੜਾ ਚੱਕੀ ਮਾੜੀ ਲੰਮੀ ਤੋੜਦੀ ਆ।
ਮਾਨਤਾਨ ਵਿੱਚੋਂ ਥੋੜਾ ਜਿਹਾ ਬਾਈ ਕਹਿੰਦਾ ਕਰ ਦਿਆਂਗੇ। ਦੁੱਧ ਬਾਈ ਕਹਿੰਦਾ 20 ਕਿਲੋ ਤੋਂ ਬਾਹਰ ਚਵਾਜੂ ਐਰਕੀ, 19 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਣ ਵੱਛੀ ਪੈ ਗਈ ਆ। ਵੈੜ ਵਜਨ ਵਾਲੀ ਆ, ਕੱਦ ਕਾਠ ਵਾਲੀ ਆ। ਵੀਡੀਓ ਬਣਾਉਣ ਦਾ ਸਮਾਂ 1 ਵਜੇ ਦਾ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ।
ਵੀਰੇ ਮੈਨੂੰ ਪਤਾ ਵੀਰੇ ਕੰਮ ਦਾ ਵਜ੍ਹਾ ਨਿਕਲ ਜਾਂਦਾ ਰਾਤ ਤਾਂ ਬੱਸੀ ਸੂਈ ਆ।
ਹਾਂ ਹਾਂ ਦੋਸਤੋ, ਰਾਤ ਹੀ ਵੱਛੀ ਸੂਈ ਆ, ਫੁੱਲ ਵਜਨ ਵਾਲੀ ਵੈੜ। 68,000 ਚ ਵੀਰ ਕਹਿੰਦਾ ਮਾਨ ਕਰ ਦਿਆਂਗੇ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ ਜਿਹੜੇ ਭੈਣ ਭਰਾ ਦੇ ਪਸੰਦ ਆਊਗੀ। ਦੋਸਤੋ ਵੀਡੀਓ ਜ਼ਿਆਦਾ ਲੰਬੀ ਹੋ ਚੱਲੀ ਆ, 15 ਮਿੰਟ ਤੇ ਪਹੁੰਚ ਗਏ ਆਪਾਂ। ਨਗ ਜ਼ਿਆਦੇ ਸੀ, ਪਸ਼ੂ ਚੰਗੇ ਸੀ, ਸਵਾਰ ਕੇ ਟਿਕਾ ਕੇ ਵੀਡੀਓ ਬਣਾਈ ਆਪਾਂ।
ਆਪਾਂ ਫੇਰ ਵੀਰੇ ਕਹਿੰਦੇ ਆ, ਜਿਹਨੇ ਬੰਦੇ ਨੇ ਲੈਣੀ ਆ ਆਪਦੀ ਚਾਰੇ ਪਾਸੇ ਤਸੱਲੀ ਕਰਕੇ ਫੇਰ ਮੇਰੇ ਕੋਲ ਆਇਓ, ਕਿਉਂਕਿ ਇਹੋ ਜਿਹੀਆਂ ਬੱਸੀਆਂ ਦੇ ਲੋਕ ਆਪਾਂ ਵੀ YouTube ਦੇਖਦੇ ਆ, ਅਗਲੇ ਵੀ ਦੇਖਦੇ ਆ।
ਹਾਂ ਸਹੀ ਹੈ। ਹਾਂ
75 80 ਤੋਂ ਘੱਟ ਕੋਈ ਮੁੱਲ ਨਹੀਂ ਕਰਦਾ।
ਸਹੀ ਹੈ।
ਜਦੋਂ ਅਸੀਂ ਲੈਣ ਜਾਣਾ ਸਾਡਾ ਵੀ 85 ਮੰਗੇ ਇਹਦਾ।
ਠੀਕ ਹੈ ਦੋਸਤੋ, ਸਹੀ ਗੱਲ ਹੈ। ਵੀਰ ਕਹਿੰਦਾ ਏਡੀਆਂ ਏਡੀਆਂ ਵਹਿੜਾਂ ਦਾ 75 80 ਹਜ਼ਾਰ ਤੋਂ ਘੱਟ ਕੋਈ ਮੁੱਲ ਨਹੀਂ ਕਰਦਾ।
ਤੇ ਆਪਣਾ ਕੀ ਚਾਰੇ ਪਾਸੇ ਵੀਰੇ
ਮੇਥੋਂ ਵੀ ਬਾਈ ਕਹਿੰਦਾ 85,000 ਮੰਗਿਆ ਸੀ ਅਗਲੇ ਨੇ, ਆਪਾਂ 68,000 ਦੀ ਦੇ ਦੇਣੀ ਆ। 68,000 ਚੋਂ ਕੋਈ ਥੋੜਾ ਘਣਾ ਵੀਰ ਕਹਿੰਦਾ ਮਾਣ ਵੀ ਕਰ ਦੂੰ, ਛੋੜ ਛੱਪਾ ਹੋ ਜੂ।
ਛੋੜ ਛੱਪਾ ਹੋ ਜੂ ਵੀਰੇ। ਜੇ ਆਪਾਂ ਕਹਿ ਦਈਏ ਅਗਲਾ ਕਹੂਗਾ ਇੰਨੇ ਲੈਣਾ ਇੰਨੇ ਲਾਓ, ਕੰਮ ਨਹੀਂ ਹੋਣਾ। ਫੋਨ ਉਹੀ ਲਾਵੇ ਵੀਰ ਬਣ ਕੇ।
ਠੀਕ ਹੈ ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ 6 ਵਹਿੜਾਂ, ਡੱਬੀ ਵਹਿੜ ਵੀ ਹੈਗੀ ਤਾਜੀ ਸੂਈ ਸਵਾਈ, ਕਾਲੀ ਵੱਡੀ ਵਹਿੜ ਵੀ ਹੈਗੀ ਆ, ਜਰਸੀ ਵੀ ਹੈਗੀ ਆ, ਚਿੱਟੀ ਵਹਿੜ ਵੀ ਹੈਗੀ ਆ, ਔਸਰ ਵਹਿੜ ਵੀ ਹੈਗੀ, ਤੋਕੜ ਵੀ ਹੈਗੀ ਆ, ਗੱਬਣਾ ਵੀ ਹੈਗੀਆਂ, ਸਾਰੀ ਵੰਨਗੀ ਹੈਗੀ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।